ਮੇਰਾ ਨਾਮ ਸੈਮੂਅਲ ਮਸੀਹ ਹੈ। ਮੇਰੇ ਮਾਮਾ ਜੀ ਸੀ ਜਿਨ੍ਹਾਂ ਨੂੰ ਸ਼ਰਾਬ ਦਾ ਲਾਲਚ ਦੇ ਕੇ ਦੋ ਬੰਦਿਆਂ ਨੇ ਛਾਲ ਮਰਵਾਈ ਛੱਪੜ ਵਿੱਚ ਤੇ ਉਹਨਾਂ ਦੀ ਡੈਥ ਹੋ ਗਈ ਹੈ ਤੇ ਐਨ ਬੀ ਉਹ ਮਤਲਬ ਟੀਮ ਆਣ ਕੇ ਉਹਨਾਂ ਨੇ ਲਾਸ਼ ਕੱਢੀ ਹੈ। ਤਕਰੀਬਨ ਚਾਰ ਪੰਜ ਘੰਟੇ ਲਾਸ਼ ਪਾਣੀ ਵਿੱਚ ਹੀ ਰਹੀ ਹੈ। ਇਨਸਾਫ਼ ਮਿਲਣਾ ਚਾਹੀਦਾ ਸਰ।
ਡੈਥ ਜਿਨ੍ਹਾਂ ਦੀ ਡੈਥ ਉਹਨਾਂ ਦਾ ਨਾਮ ਕੀ ਸੀ?
ਅਸੀਂ ਤੇ ਗੁਰਮੇਜ ਸਿੰਘ।
ਸਨ ਆਫ ਕੀ?
ਦੌਲਤ ਰਾਮ।
ਕਿੰਨੀ ਕੁ ਉਮਰ ਸੀ?
ਸੱਠ ਬਾਹਠ ਸਾਲ ਸੀਗੀ ਉਮਰ।
ਤੇ ਲਾਲਚ ਕਿਹਨਾਂ ਵੱਲੋਂ ਦਿੱਤਾ ਗਿਆ ਜੀ?
ਲਾਲਚ ਦੋ ਬੰਦੇ ਸੀਗੇ। ਕੀ ਨਾਮ ਉਹਨਾਂ ਦੇ? ਹਿੰਦਰ ਹਿੰਦਰ ਸਿੰਘ ਆ ਤੇ ਇੱਕ ਦਾ ਨਾਮ ਮਿੱਟੂ।
ਮੌਕੇ ਤੇ ਪੁਲਿਸ ਪਹੁੰਚੀ ਹੈ, ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ, ਉਹਨਾਂ ਨੇ ਐਪਲੀਕੇਸ਼ਨ ਲਿਖ ਲਈ, ਹੁਣ ਵੇਖੋ ਕਾਰਵਾਈ ਕਰਦੇ ਆ, ਜੋ ਵੀ ਕਰਨਗੇ ਉਹਨਾਂ ਦੇ, ਜੋ ਵੀ ਕਰਨਗੇ ਸਹੀ ਕਰਨਗੇ, ਉਹ ਇਨਸਾਫ ਹੀ ਕਰਨਗੇ, ਤੁਹਾਨੂੰ ਪਤਾ ਹੀ ਹੈ।
ਡੈੱਡ ਬਾਡੀ ਮਿਲ ਗਈ ਹੈ?
ਹਾਂਜੀ ਸਰ, ਮਿਲ ਗਈ ਤੁਹਾਡੀ।
ਤੇ ਕੀ ਪੁਲਿਸ ਵੱਲੋਂ ਪੋਸਟਮਾਰਟਮ ਕਰਵਾਇਆ ਜਾ ਰਿਹਾ?
ਹਾਂਜੀ, ਪੋਸਟਮਾਰਟਮ ਕਰਾਇਆ ਜਾ ਰਿਹਾ।
ਕੀ ਕਾਰਵਾਈ ਦੀ ਮੰਗ ਕਰਦੇ ਜੀ?
ਕਾਰਵਾਈ ਇਨਸਾਫ ਹੀ ਚਾਹੀਦਾ ਸਰ, ਉਹਨਾਂ ਦੇ ਮਤਲਬ ਕਾਰਵਾਈ ਹੋਣੀ ਚਾਹੀਦੀ ਜਿਹੜੇ ਬੰਦਿਆਂ ਛਾਲ ਮਰਵਾਈ ਲਾਲਚ ਦੇ ਕੇ।
ਜੋ ਬਣਦੀ ਕਾਰਵਾਈ ਬਣਨੀ ਚਾਹੀਦੀ ਆ ਉਹਨਾਂ 'ਤੇ।
ਇਹ ਸਹੁਰਾ ਲੱਗਦਾ ਜੀ ਸਾਡਾ।
ਕੀ ਕਾਰਨਾਮਾ ਉਹਦਾ?
ਮੌਤ ਦਾ ਕਾਰਨ ਵਾ ਵੀ ਕਿਸੇ ਨੇ ਲਾਲਚ ਦੇ ਕੇ, ਹਿੰਦਰ ਨੇ ਤੇ ਬਿੱਟੂ ਨੇ ਇਹਨੂੰ ਲਾਲਚ ਦੇ ਕੇ ਤੇ ਛਾਲ ਮਰਵਾਈ ਆ ਤੇ ਸਾਨੂੰ ਇਨਸਾਫ ਚਾਹੀਦਾ।
ਕੱਚ ਸਾਲ ਮਾਰੀ ਹੈ?
ਛੱਪੜ ਵਿੱਚ ਤੇ ਟੀਮ ਨੇ ਆਣ ਕੇ ਕੱਢਿਆ।
ਕਿੰਨੇ ਕੁ ਚਿਰ ਬਾਅਦ ਜਿਹੜੀ ਡੈੱਡ ਬਾਡੀ ਮਿਲੀ ਹੈ?
ਇਹ ਤਿੰਨ ਚਾਰ ਘੰਟੇ ਲੱਗ ਗਏ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਕਾਰਵਾਈ ਕੀਤੀ, ਸਾਰਿਆਂ ਨੇ ਵੇਖਿਆ ਜਾਚਿਆ।
मैं inspector Vipin Kumar Tiwari, seventh N D R F Bathinda से हूँ।
ते सर, आप मोहलोवाली में पहुंचे हुए, एक बुजुर्ग की डूबने से मौत हुई है, पूरा मामला क्या है?
एक्चुअली हमारी जो टीम है यहाँ पे गुरदासपुर डिस्ट्रिक्ट में डेरा बाबा नानक नगर, डेरा बाबा नानक में आई है। हम एक्चुअली आ रखे हैं यहाँ पे, जो अभी फ्लड आया है, फ्लड से रिलेटेड हमारी टीम आ रखी है। लेकिन अभी लगभग आठ बजे के आसपास, साढ़े सात बजे के आसपास इंद्र श्री इंद्रजीत जी जो पटवारी हैं यहाँ पे, उन्होंने मुझे कॉल किया कि मोहलोवाली गांव में एक लोग हैं, एक विक्टिम है जो कि डूब चुके हैं, उनकी बॉडी सर्च करने के लिए आपकी टीम की मदद चाहिए। तो उसके बाद फिर हमारी टीम आई और हमारी टीम ने अभी यहाँ पे विक्टिम
सख्त करनी पड़ी है इनको ढूंढने के लिए।
इनको ढूंढने के लिए जैसे कि आपने देखा कि हमारे जो डीप डाइवर हैं, डीप डाइवर ने काफ़ी मशक्क़त किया है, काफ़ी अच्छा काम किया है, क्योंकि पानी आप देख रहे हो कि पानी बिल्कुल भी मतलब एकदम साफ़ नहीं है, इससे नीचे देखने में काफ़ी कठिनाई हो रही थी। और सबसे बड़ी चीज़ है कि एग्जैक्ट लोकेशन जितने लोग हैं उतनी जगह बता रहे हैं, कोई यहाँ बता रहा है, कोई वहाँ बता रहा है। तो ऐसे सिचुएशन में क्या होता है, काफ़ी जगह ढूंढना पड़ता है हमारे। लेकिन जो हमारे पास जो डीप डाइवर है, जो हमारे गोताखोर है, उन्होंने अच्छा काम किया और फाइनली आपने देखा कि बॉडी हमने रिट्रीव किया। और
सर, इनका क्या नाम क्या है और इस, इसकी एज कितनी है?
और नाम के बारे में तो जैसा कि मैंने उनके जो घर से आए हैं उनसे पता किया तो उनका नाम गुरमेल सिंह है। लगभग उनकी उम्र जो बता रहे हैं पचहत्तर साल के आसपास।
सर, डूबने का कारण क्या है?
इसके बारे में तो आप इसके बारे में तो हमें ज़्यादा पता नहीं है और इसके लिए आप पुलिस या फिर सिविल एडमिनिस्ट्रेशन या फिर उनके घर वालों से बात करें।
सर, जो डेड बॉडी है फिर वारसों को सौंप दी आपने?
हाँ, बॉडी हमने सिविल पुलिस को दे दी।
ਤੇ ਸਾਨੂੰ ਨਾ ਕੋਈ ਕਰੀਬ ਅੱਠ ਸਾਢੇ ਅੱਠ ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਮੋਹਲੋਵਾਲੀ ਪਿੰਡ ਛੱਪੜ ਦੇ ਵਿੱਚ ਇੱਕ ਬਜ਼ੁਰਗ ਦੀ ਬਜ਼ੁਰਗ ਜਿਹੜੇ ਡੁੱਬ ਗਏ ਨੇ। ਅਸੀਂ ਤੁਰੰਤ ਮੈਂ ਮਾਨਯੋਗ ਐਸ ਐਸ ਪੀ ਸਾਹਿਬ ਬਟਾਲਾ ਜਿਹਨੂੰ ਰਿਕੁਐਸਟ ਕੀਤੀ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਐਸ ਡੀ ਐਮ ਸਾਹਿਬ ਡੇਰਾ ਬਾਬਾ ਨਾਨਕ ਨੇ ਤੁਰੰਤ ਹੀ ਉਸੇ ਵੇਲੇ immediately N D R F team ਜਿਹੜੀ ਉਹ ਪਿੰਡ ਮੋਹਲੋਵਾਲੀ ਭੇਜੀ। N D R F team ਜਿਹੜੀ ਆ, ਉਹਨਾਂ ਨੇ ਆ ਕੇ ਬਜ਼ੁਰਗ ਦੀ ਜਿਹੜੀ ਆ ਡੈੱਡ ਬੋਡੀ ਕੱਢੀ ਹੈ। ਜਿਹੜੇ ਬਜ਼ੁਰਗ ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਕਰੀਬ ਉਹਨਾਂ ਦੀ ਉਮਰ ਸੱਠ ਬਾਹਠ ਸਾਲ, ਗੁਰਮੇਜ ਸਿੰਘ ਉਹਨਾਂ ਦਾ ਨਾਮ ਹੈ ਜੀ। ਉਹਨਾਂ ਦੀ ਡੈੱਡ ਬੋਡੀ ਨੂੰ N D R F team ਨੇ ਬਾਹਰ ਕੱਢ ਲਿਆ। ਅਸੀਂ ਉਹਨਾਂ ਦੇ ਲੜਕੇ ਦੀ ਸਟੇਟਮੈਂਟ ਲਿਖ ਰਹੇ ਹਾਂ। ਸਟੇਟਮੈਂਟ ਮੁਤਾਬਕ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ।
ਸਰ, ਮੌਤ ਦਾ ਵੈਸੇ ਕਾਰਨ ਕੀ ਹੈ?
ਮੌਤ ਦਾ ਪ੍ਰਤੱਖ ਕਾਰਨ ਪਾਣੀ 'ਚ ਡੁੱਬਣ ਨਾਲ ਹੋਇਆ।
ਸਰ, ਖਦਸ਼ਾ ਜਤਾਇਆ ਜਾ ਰਿਹਾ ਕਿ ਕੋਈ ਸ਼ਰਾਬ ਵਗੈਰਾ ਦੀ ਕੋਈ ਸ਼ਰਤ ਵਗੈਰਾ ਲਾਈ ਸੀ।
ਉਹ ਇਨਵੈਸਟੀਗੇਸ਼ਨ 'ਚ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ।
ਸਰ, ਕਿੰਨਿਆਂ ਬੰਦਿਆਂ ਦਾ ਜਿਹੜਾ ਮਾਮਲਾ ਦਰਜ ਕੀਤਾ ਜਾ ਰਿਹਾ ਹੈ?
ਅਜੇ ਉਹਨੇ ਸਟੇਟਮੈਂਟ ਲਿਖੀ ਹੈ ਜੀ, ਦੋ ਬੰਦਿਆਂ ਦੇ ਖਿਲਾਫ ਉਹਨਾਂ ਲਿਖਾਈ ਹੈ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਕੋਈ ਅਰੈਸਟ ਵਗੈਰਾ ਹਜੇ ਤੇ ਨਹੀਂ ਹੋਈ?
ਨਹੀਂ ਨਹੀਂ ਕੋਈ।
ਠੀਕ।